ਅਕਾਈ ਇਹ ਜਿਹੜੀ ਲੜਾਈ ਹੈ ਜਗਨੀ ਹਰਪ੍ਰੀਤ ਸਿੰਘ ਵਰਸਸ ਸੁਖਬੀਰ ਬਾਦਲ ਨਹੀਂ ਸਾਰਾ ਮੀਡੀਆ ਤੇ ਖੜੋਤਾ ਹੈ ਵਰਨਾਨੀ ਲੜਾਈ ਗਿਆਨੀ ਹਰਪ੍ਰੀਤ ਸਿੰਘ ਵਰਸਸ ਪਗੋੜਿਆਂ ਦੀ ਟੰਗਣਾ ਬਣਾਉਂਦਾ ਹੈ ਇਹ ਲੜਾਈ ਸਿਧਾਂਤਾਂ ਦੀ ਹੈ ਇਹ ਲੜਾਈ ਸਰੀਆਕਾਲ ਤੱਕ ਸਾਹਿਬ ਦੀ ਪ੍ਰਭੂ ਸੱਤਾ ਦੀ ਹੈ। ਉਹਦੀ ਮਾਨ ਮਰਿਆਦਾ ਦੀ ਹੈ। ਉਹਦੇ ਮਾਨ ਸਨਮਾਨ ਦੀ। 2 ਦਸੰਬਰ ਨੂੰ ਜਿਹੜਾ ਫੈਸਲਾ ਹੋਇਆ ਫਰ ਮੈਨੂੰ ਪਤਾ ਲੱਗਿਆ ਕਿ ਉਸ ਫੈਸਲੇ ਦੀ ਦੁਨੀਆ ਭਰ ਦੇ ਵਿੱਚ ਛਲਾਂਗਾ ਹੋਈ ਇੱਥੋਂ ਤੱਕ ਕਿ ਵਿਦੇਸ਼ਾਂ ਦੇ ਵੱਡੇ ਅਖਬਾਰਾਂ ਨੇ ਵੀ ਫਰੰਟ ਪੇਜਾਂ ਦੇ ਉੱਤੇ ਕਵਰੇਜ ਦਿੱਤੀ। ਕਿ ਸਿੱਖਾ ਕੋਲੇ ਇਸ ਤਰ੍ਹਾਂ ਦਾ ਨਿਜ਼ਾਮ ਹੈ। ਔਰ ਨੈਸ਼ਨਲ ਚੈਨਲਾਂ ਨੇ ਵੀ ਇਹਦੇ ਤੇ ਸਟੋਰੀਆਂ ਕੀਤੀਆਂ। ਹਿੰਦੀ ਦੇ ਚੈਨਲਾਂ ਨੇ, ਵੱਡੇ ਚੈਨਲਾਂ ਨੇ ਇਹਦੇ ਤੇ ਸਟੋਰੀਆਂ ਕੀਤੀਆਂ। ਲੋਕ ਉਚਾਨ ਲੱਗਦੇ। ਕੀ ਹੈ ਅਕਾਲ ਤਖਸਾਲ? ਇਹਨੂੰ ਕਿੱਥੋਂ ਸ਼ਕਤੀ ਮਿਲਦੀ ਹੈ ਅਕਾਲ ਤਖਸਾਲ ਨੂੰ? ਇਸ ਨੇ ਸਰਜਿਆ ਹੈ ਕਦੋਂ ਸਰਜਿਆ ਹੈ ਔਰ ਇਹ ਜਾਣਕਾਰੀ ਨੂੰ ਲੈਣ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਗੂਗਲ ਤੇ ਸਭ ਤੋਂ ਵੱਧ ਸਰਚ ਹੋਣ ਲੱਗ ਪਈ ਜੇ ਸਾਡੇ ਵਾਸਤੇ ਮਾਨ ਵਾਲੀ ਗੱਲ ਸੀ ਪਰ ਕੁਝ ਟੋਲੇ ਨੂੰ ਇਹ ਗੱਲ ਬਰਦਾਸ਼ਤ ਨਹੀਂ ਹੋਈ ਇਹ ਗੱਲ ਬਰਦਾਸ਼ਤ ਨਹੀਂ ਹੋਈ ਕੁਝ ਟੋਲੇ ਨੇ ਕਿਸਰੀ ਅਕਾਲ ਤੱਕ ਸਾਹਿਬ ਦੀ ਇਹ ਮਹਿਮਾ ਇਹ ਨਾ ਹੋਣਗਾ ਪਿਤਾ ਸਾਡੇ ਵਾਸਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਖਤਰਾ ਹੋਏਗਾ ਔਰ ਕਈ ਪਜੰਸਾ ਵੀ ਫਿਕਰਮੰਦ ਹੋਗੇ ਕਿ ਜੇ ਸਿੱਖਾਂ ਦਾ ਸ੍ਰੀ ਅਕਾਲ ਤਖਤ ਸਾਹਿਬ ਸੰਭਰਤ ਹੈ ਇਹਨੀ ਸਮਰੱਥਾ ਦਾ ਗੁਣਵਾਨ ਦੁਨੀਆਂ 'ਚ ਹੋਣ ਲੱਗ ਪਿਆ ਹੈ ਅੱਜ ਤੱਕ ਇੱਕ ਟੋਲੇ ਨੇ ਚੁਣੌਤੀ ਬਣਾਈ ਹੈ ਕਿ ਸਰਕਾਰਾਂ ਨੇ ਵੀ ਚੁਣੌਤੀ ਬਣ ਸਕਦੀ ਉਹਨਾਂ ਨੇ ਵੀ ਜੜਪਣੇ ਸ਼ੁਰੂ ਕਰ ਦਿੱਤੇ ਇਹਦੀ ਹਜ਼ਮਤ ਨੂੰ ਇਹਦੀ ਤਾਕਤ ਨੂੰ ਕਿਵੇਂ ਘਟ ਕਰਕੇ ਦਰਸਾਇਆ ਜਾਵੇ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਧਰਮ ਪ੍ਰਚਾਰ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਤਾ ਵਾਇਰਲ ਹੋਇਆ ਬੜਾ ਤੇਜ਼ੀ ਨਾਲ ਵਾਇਰਲ ਹੋਇਆ ਔਰ ਉਸ ਮਤੇ ਦੇ ਵਿੱਚ ਇਹ ਲਿਖਿਆ ਹੋਇਆ ਸੀ ਕਿ ਧਰਮ ਪ੍ਰਚਾਰ ਕਮੇਟੀ ਜਿਹੜੀ ਹੈ ਉਹ ਇਹ ਮਹਿਸੂਸ ਕਰਦੀ ਹੈ ਔਰ ਇਹ ਮਤਾ ਪਾਸ ਕਰਦੀ ਹੈ ਕਿ ਸਿਰ ਅਕਾਲ ਤੱਕ ਦਾ ਸਾਹਿਬ ਨੂੰ ਹੱਦਾ ਬੰਨਿਆਂ ਦੇ ਵਿੱਚ ਬੰਨਿਆ ਨਹੀਂ ਜਾ ਸਕਦਾ ਉਹੀ ਬੰਨਿਆ ਜਾ ਸਕਦਾ ਕਿ ਰਸਿਮਤ ਨਹੀਂ ਕੀਤਾ ਜਾ ਸਕਦਾ ਪਰ ਦੁਨੀਆ ਦੇ ਵਿੱਚ ਫਿਰ ਚੱਲ ਕੇ ਅੱਛਾ ਸ੍ਰੋਮੇ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਵਿੱਚ ਇਹੋ ਜਿਹੇ ਸੁਹਿਰਦ ਲੋਕ ਵੀ ਸਨ ਜਿਨ੍ਹਾਂ ਨੇ ਮਤਾ ਪਾਸ ਕੀਤਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਆਜ਼ਮਤ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਤਾਕਤ ਨੂੰ ਬਣਿਆ ਨਹੀਂ ਜਾ ਸਕਦਾ 2 ਘੰਟਿਆਂ ਦੇ ਅੰਦਰ ਅੰਦਰ ਹੀ ਜਿਹੜਾ ਟੋਲਾ ਕਹਿੰਦਾ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੀਆਂ ਸਿਵਾਵਾਂ ਜਿਹੜੀਆਂ ਚਾਰ ਦਿਵਾਰੀ ਤੱਕ ਹੈ ਉਹਨੇ ਪੂਰਾ ਪੈਲਾ ਲਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇੱਕ ਹੋਰ ਜਿਹੜਾ ਹੈ ਉਹ ਖਬਰ ਵਾਇਰਲ ਕਰਵਾ ਦਿੱਤੀ ਕਿ ਜੀ ਇਹ ਮਤਾ ਤਾਂ ਰੱਦ ਹੋ ਗਿਆ ਸੀ। ਜਿੱਦੀ ਕਮਾਲ ਦੀ ਗੱਲ ਹੈ। ਇਹ ਮਤਾ ਰੱਦ ਕਰ ਦਿੱਤਾ ਸੀ ਅਸੂ ਜਿਹੜਾ ਮਤਾ ਇਹ ਕਹਿੰਦਾ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਤਾਕਤ ਬਹੁਤ ਵੱਡੀ ਹੈ ਇਹ ਮਤਾ ਸੀ ਰੱਦ ਕਰ ਚੁੱਕੇ ਸ੍ਰੀ ਅਕਾਲ ਤਖਤ ਸਾਹਿਬ ਦੀ ਤਾਕਤ ਵੱਡੀ ਨਹੀਂ ਹੈ। ਜਿੱਦੀ ਕਮਾਲ ਦੀ ਗੱਲ ਹੈ ਨਾ। ਜਿਹੜੇ ਸਿੱਖਾ ਨੇ ਜਿਹੜੀਆਂ ਪੰਥ ਦੀਆਂ ਜਮਾਤਾਂ ਨੇ ਜਿਹੜੀਆਂ ਪੰਥ ਦੀਆਂ ਕਮੇਟੀਆਂ ਨੇ ਜਿਹੜੀਆਂ ਪੰਥ ਦੀਆਂ ਸੰਪਰਦਾਵਾਂ ਨੇ ਸਭਾ ਸੁਸਾਇਟੀਆਂ ਨੇ ਇਹ ਦੱਸਣ ਕਿ ਸ੍ਰੀ ਅਕਾਲ ਤਖਤ ਸਾਹਿਬ ਮਹਾਨ ਉਹਨਾਂ ਵਿੱਚੋਂ ਇੱਕ ਸਾਡੀ ਸੰਸਥਾ ਕਹਿੰਦੀ ਹੈ ਨਹੀਂ ਨਹੀਂ ਇਹਦੀ ਮਹਾਨਤਾ ਦਾ ਪਾਸ ਕੀਤਾ ਮਤਾ ਅਸੀਂ ਰੱਦ ਕਰ ਦਿੱਤਾ ਸੀ ਆਪ ਦਾ ਜਲੂਸ ਆਪ ਹੀ ਕਰਾਏ। ਉਹ ਇੱਕ ਤोले ਨੂੰ ਦਬਾਅ ਪਾ ਕੇ ਇਹ ਖਬਰ ਨਿਸ਼ਰ ਕਰਵਾਈ ਵੀ ਫਟਾਫਟ ਕਰੋ। ਇਹ ਮਤਾ ਬਹੁਤ ਤੇਜ਼ੀ ਨਾਲ ਵਾਇਰਲ ਹੋ ਗਿਆ ਮੀਡੀਆ ਦੇ ਉੱਤੇ ਚੱਲ ਰਿਹਾ ਹੈ। ਖਬਰ ਪ੍ਰਸਾਰਤ ਕਰੋ ਬੀਐਸਟੀ ਜੀ ਤਿੰਨ ਚਾਰ ਮਹੀਨੇ ਬਾਅਦ ਇਹ ਕਹਿ ਦਿੱਤਾ ਸੀ ਕਿ ਨਹੀਂ ਮਹੀਨਾ ਕਾਲ ਤੱਕ ਅਸਾਧਵੀ ਸੀਮਾ ਹੈ ਜੇ ਵਿਸ਼ਾਲ ਸੀਮਾ ਨਹੀਂ ਥੋੜੀ ਸੀਮਾ ਇਹ ਹੈਰਾਨੀਜਨ ਖਬਰਤਾ ਰਹੀ ਹੈ ਇਹ ਦੇ ਨਾਲ ਸੰਸਥਾ ਦਾ ਮਿਆਰ ਜਿਹੜਾ ਹੈ ਉਹ ਉੱਚਾ ਨਹੀਂ ਹੋਇਆ ਪਹਿਲਾਂ ਉੱਚਾ ਹੋਇਆ ਜਦੋਂ ਮਤਾ ਵਾਰ ਲੰਦਾ ਹੈ ਤਾਂ ਪ੍ਰਚਾਰ ਕਮੇਟੀ ਦਾ ਉਦੋਂ ਸੰਸਥਾ ਦਾ ਮਿਆਰ ਉੱਚਾ ਹੋਇਆ ਪਰ ਦੋ ਘੰਟਿਆਂ ਬਾਅਦ ਵੀ ਜਦੋਂ ਰੱਦ ਕਰ ਦਿੱਤਾ ਇਹ ਉਸ ਰੱਦ ਕੀਤੀ ਗਈ ਜਿਹੜੀ ਨਸ਼ਰ ਸੀ ਖਬਰ ਨਸ਼ਰ ਹੋਈ ਉਹਨੇ ਸੰਸਥਾ ਦੇ ਮਿਆਰ ਨੂੰ ਨੀਵਾ ਕੀਤਾ ਹੈ ਉੱਚਾ ਨਹੀਂ ਕੀਤਾ। ਔਰ ਮੈਨੂੰ ਇਹ ਵੀ ਪਤਾ ਹੈ ਕਿ چاہے ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਚੀਫ ਸੈਕਟਰੀ ਹੈ ਜਾਂ ਅਧਿਕਾਰੀ ਹੈ ਉਹਨਾਂ ਨੇ ਮਨੋਂ ਇਹ ਰੱਦ ਕਰਨ ਵਾਲੀ ਜਿਹੜੀ ਖਬਰ ਨਸ਼ਰ ਨਹੀਂ ਕੀਤੀ ਦਬਾਅ ਪਾ ਕੇ ਕਰਾਈ ਗਈ ਨਸ਼। ਦਬਾਅ ਪਾ ਕੇ ਕਰਾਈ ਗਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸੇਵਾਦਾਰ ਤੋਂ ਲੈ ਕੇ ਸਕੱਤਰ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਲਾਲ ਨੂੰ ਉੱਚਾ ਠੁਕਣ ਦੇ ਲਈ ਜਤਨਸ਼ੀਲ ਹੈ ਮੈਨੂੰ ਪਤਾ ਹੈ। ਉਹਨੇ ਕੋਈ ਐਸੀ ਗੱਲ ਕਰ ਸਕਦੀ ਜਿਹਦੇ ਨਾਲ ਸੰਸਥਾ ਦਾ ਨਿਆਰ ਜਿਹੜਾ ਹੈ ਜਾਂ ਮਾਲਾਲ ਜਿਹੜਾ ਹੈ ਉਹ ਡਾਊਨ ਹੋਵੇ। ਪਰ ਜਦੋਂ ਦਵਾਈ ਇਹ ਨਾ ਪਾਇਆ ਜਾਂਦਾ ਫੋਰਸ ਹੀ ਇਹ ਨਾ ਕੀਤਾ ਜਾਂਦਾ। ਤੇ ਖੰੰਡਲ ਕਰੋ ਇਹਦਾ ਤੇ ਕਰਨਾ ਪੈਂਦਾ। ਮਜਬੂਰੀ ਚ ਕਰਨਾ ਪੈਂਦਾ। श्री अकाल तख्त साहब भी प्रभु सत्ता का सवाल है ज्ञानी हरप्रीत सिंह सौ आए तौ गए श्री अकाल तखत साहब दुनिया के रहेगा बड़े एको है कि एक रहेगा।, एक एक रहेगा और यदि ताकत को घटा के देखना। ਇਹ ਅਪਰਾਧ ਦੀ ਸ਼੍ਰੇਣੀ ਚਾਹੁੰਦਾ ਹੈ ਗੁਨਾਹ ਦੀ ਸ਼੍ਰੇਣੀ ਚਾਹੁੰਦਾ ਹੈ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਦਿੱਲੀ ਦੇ ਤਖਤ ਤੋਂ ਉੱਚਾ ਇਹ ਤਖਤ ਬਣਾਇਆ ਸੀ ਦਿੱਲੀ ਦੇ ਤਖਤ ਨੂੰ ਇਹ ਸੀਮਾਵਾਂ ਹੋ ਸਕਦੀਆਂ ਨੇ ਇਸਤਰੀ ਅਕਾਲ ਤੱਕ ਅਸਹਿਤ ਦੀ ਸੀਮਾ ਨਹੀਂ ਹੈ ਕਿਤੇ ਕਮਾਲ ਦੇ ਤਾਂ ਅਸੀਂ ਵਿਅਕਤੀਆਂ ਪਿੱਛੇ ਆਪਣੀ ਸੰਸਥਾ ਨੂੰ ਨੀਵਾਂ ਦਿਖਾਉਣ ਵਾਲੇ ਪਾਸੇ ਘੁਰਪੈ ਪਹਿਲੇ ਤਾਂ ਇਹ ਟੀਵੀ ਚੈਨਲਾਂ ਦੇ ਉੱਤੇ ਜੋਰ ਸ਼ੋਰ ਦੇ ਨਾਲ ਰੌਲਾ ਪਾਇਆ ਕੀ ਰੌਲਾ ਪਾਇਆ ਤੇ ਦਿੱਧੇਦਾਰਾਂ ਦੇ ਹੁਕਮ ਨੇ ਸੁਮਚਾ ਸ਼੍ਰੋਮਣੀ ਅਕਾਲੀ ਦਲ ਖਤਮ ਕਰ ਦਿੱਤਾ ਇੱਕ ਵਿਅਕਤੀ ਨੂੰ ਅਕਾਲੀ ਦਲ ਬਣ ਲਿਆ ਚੀਕ-ਚੀਕ ਕੇ ਕਹਾਂ ਉਹ ਜਥੇਦਾਰਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਤਾ ਜਥੇਦਾਰਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਤਾ ਭਾਜਪਾ ਮਗਰ ਲੱਗ ਕੇ ਕਰਤਾ ਜੀ ਉਹ ਕਾਂਗਰਸ ਮਗਰ ਲੱਗ ਕੇ ਕਰਤਾ ਜੀ ਆਰਐਸਐਸ ਮਗਰ ਲੱਗ ਕੇ ਕਰਤਾ ਜੀ ਬਈ ਇੱਕ ਵਿਅਕਤੀ ਸ਼੍ਰੋਮਣੀ ਅਕਾਲੀ ਦਲ ਕਦੋਂ ਹੋ ਗਿਆ ਇੱਥੇ ਨਹੀਂ ਰੁਕੇ ਹੋਰੇ ਕਹਿਣਾ ਸ਼ੁਰੂ ਕਰਤਾ ਕਿ ਕੌਮ ਹੀ ਖਤਮ ਕਰਤੀ ਜੀ ਹੋਰੇ ਵਿਅਕਤੀ ਨੂੰ ਕੌਮ ਮੰਨਣ ਲੱਗ ਪਏ ਕੋਈ ਵਿਅਕਤੀ ਨੂੰ ਕੌਮ ਮੰਨਣ ਲੱਗ ਪਏ ਕਾਮ ਹੀ ਖਤਮ ਕਰਤੀ ਜੀ ਦੋ ਤਰੀਕ ਦੇ ਹੁਕਮਨਾਮੇ ਨੇ ਕਾਮ ਹੀ ਖਤਮ ਇਹ ਕੌਣ ਹੈ ਕਾਮ ਇੱਕ ਵਿਅਕਤੀ ਕਾਮ ਹੈ ਇੱਕ ਵਿਅਕਤੀ ਸ਼ਰਮਣੇ ਕਲੀ ਦੇਲੇ ਇਹਦੀ ਕਮਾਲ ਦੀ ਗੱਲ ਹੈ ਮੈਨੂੰ ਲੱਗਦਾ ਜੇ ਇਹੀ ਵਰਤਾਰਾ ਰਹਿ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਗੁਰੂ ਹੀ ਕਹਿਣ ਲੱਗ ਜਾਣਾ ਵੈਸੇ ਮੰਨਣ ਦਾ ਲੱਗਦੇ ਗੁਰੂ ਹੀ ਆ ਸਾਡਾ ਮਾ ਇਸ ਤਰ੍ਹਾਂ ਕਰੋ ਇਹ ਸੰਸਥਾਵਾਂ ਖਾਸ ਗੌਰ ਤੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਇਹ ਸ਼ਹੀਦਾਂ ਦੇ ਖੂਨ ਦੇ ਨਾਲ ਬਣੀ ਸੰਸਥਾ ਹੈ। ਔਰ ਬਤੇ ਕਿਸ ਵਾਸਤੇ ਬਣਾਈ ਕੇਵਲ ਗੁਰਦਵਾਰਾ ਪ੍ਰਬੰਧ ਨੂੰ ਚਲਾਉਣ ਵਾਸਤੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਇਹ ਸੰਸਥਾ ਨਹੀਂ ਸੀ ਬਣਾਈ। ਬਲਕਿ ਇਸ ਸੰਸਥਾ ਨੂੰ ਬਣਾਉਣ ਦੇ ਪਿੱਛੇ ਸਾਡੇ 당ਨੇ ਬਜ਼ੁਰਗਾਂ ਦਾ ਇਹ ਸੰਕਲਪ ਸੀ ਕਿ ਇਹ ਸੰਸਥਾ ਦੇ ਦੁਆਰਾ ਅਸੀਂ ਸਿੱਖ ਸਿਧਾਂਤ ਸਿੱਖ ਫਲਸਫੇ ਤੇ ਸਿੱਖ ਮਰਿਆਦਾ ਦੇ ਗੋਲ ਬਾਲੇ ਕਰਨੇ ਆ ਦੁਨੀਆ 'ਚ। इसलिए यह संस्था बनाई गई थी केवल गुरद्वारा प्रबंध लिय नहीं बनाई प्रबंध तो पुजारी कर ही रहे महंत कर ही रहे संस्था इसलिए बनाई गई थी ताकि सिख संकल्प की राखी हो सके सिख सिद्धांत की राखी हो सके सिख परंपरा की राखी हो सके सिख मर्यादा की राखी हो सके इसलिए यह संस्था बनाई गई ਅਸੀਂ ਕੀ ਕਰ ਰਹੇ ਕਿ ਸਾਨੂੰ ਸੋਚਣਾ ਪਏਗਾ ਮੈਂ ਫੇਰ ਕਹਦੇ ਹਾਂ ਦੇਖੋ ਵੱਡੀ ਗੇਂਤੀ ਚ ਅੱਜ ਵੀ ਇਸ ਵਿਚਾਰ ਪੋਸ਼ਟੀ ਦੇ ਵਿੱਚ ਨੌਜਵਾਨ ਬੈਠੇ ਨੇ ਮੈਂ ਹਰ ਜ਼ਕਾਇਏ ਗੱਲ ਕਹਿਣਾ ਹੈ ਕਿ ਨੌਜਵਾਨੋ ਉਠੋ ਤੁਹਾਡੇ ਬਿਨਾ ਇਹਨਾਂ ਪੰਥਕ ਸੰਸਥਾਵਾਂ ਦੇ ਮਲਾਲ ਨੂੰ ਕਿਸੇ ਨੇ ਨਹੀਂ ਬਚਾਉਣਾ ਤਹਾਡੇ ਕੋਲੇ ਵਿਜ਼ਨ ਹੈ ਤੁਹਾਡੇ ਕੋਲੇ ਜੋਸ਼ ਹੈ ਤੁਹਾਡੇ ਕੋਲੇ ਸੋਚ ਹੈ ਤੁਹਾਡੇ ਕੋਲੇ ਹਿੰਮਤ ਹੈ ਕਿ ਜੇ ਅਸੀਂ ਨਾ ਉઠੇ ਤੇ ਇਹ ਲੋਕ ਸਾਡੀਆਂ ਸੰਸਥਾਵਾਂ ਨੂੰ ਬਰਬਾਦ ਕਰ ਦੇਣਗੇ ਮੈਂ ਕਈ ਵਾਰ ਕਿਹਾ ਕਿ ਸਾਡੀਆਂ ਸੰਸਥਾਵਾਂ ਇੰਨੀ ਅਹਿਮੀਅਤ ਰੱਖਦੀਆਂ ਨੇ ਜਿੰਨੇ ਮਨੁੱਖਾ ਸਰੀਰ ਦੇ ਵਿੱਚ ਰੀੜ ਦੀ ਹੱਡੀ ਜਿਚਰਾ ਜਿੰਨੇ ਵੀ ਇਹ ਰਿਹੜ ਵੀ ਹੱਡੀ ਡੈਮੇਜ ਹੋ ਗਈ ਨਾ ਤੇ ਮੰਜੇ ਤੋਂ ਉੱਠਿਆ ਨਹੀਂ ਨਾ ਜਾਂਦਾ ਜਿਵੇਂ ਕਿਸੇ ਤੋਂ ਚੱਲ ਫਿਰਿਆ ਨਹੀਂ ਨਾ ਜਾਂਦਾ ਕਿਸੇ ਤੋਂ ਜੇ ਸਾਡੀਆਂ ਸੰਸਥਾਵਾਂ ਨੂੰ ਇਸੇ ਤਰ੍ਹਾਂ ਹੀ ਇਹ ਲੋਕ ਕਮਜ਼ੋਰ ਕਰਦੇ ਰਹੇ ਤੇ ਕੌਮ ਤੋਂ ਉੱਠਿਆ ਨਹੀਂ ਜਾਣਾ ਤੇ ਗੁਰੂ ਨੇ ਸਾਨੂੰ ਮਾਫ਼ ਨਹੀਂ ਕਰਨਾ ਹੈ ਗੁਰੂ ਨੇ ਸਾਨੂੰ ਮਾਫ਼ ਨਹੀਂ ਕਰਨਾ ਇਹ ਸਾਡੀ ਇੰਸਟੀਟਿਊਸ਼ਨ ਹੈ ਇਹ ਸਾਡੀ ਇੰਸਟੀਟਿਊਸ਼ਨ ਹੈ ਇਹ ਜਿਹੜੇ ਜਿਵੇਂ ਸਰਦਾਰ ਮੇਜਰ ਸਿੰਘ ਜੀ ਨੇ ਕਿਹਾ ਕ腐ਸ਼ਨ ਬੇਈਮਾਨੀ ਇਹ ਛੋਟੇ ਮਸਲੇ ਦੇ ਸਿਧਾਂਤ ਦੇਤੇ ਹਮਲਾ ਸਿਧਾਂਤ ਦਾ ਕਚੁੰਬਰ ਕੱਢਣਾ ਸਿਧਾਂਤ ਨੂੰ ਪਿੱਛੇ ਦੇ ਦੇਣਾ ਇਹ ਬਹੁਤ ਵੱਡੇ ਮਸਲੇ ਆ ਉਹ ਜਗਤ ਅਧਿਕਾਰੀ ਖਾ ਗਏ ਨਹੀਂ ਖਾ ਗਏ ਉਹ ਜ ਕੌਦੇਦਾਰ ਖਾ ਗਏ ਨਹੀਂ ਖਾ ਗਏ ਕੋਈ ਗੱਲ ਨਹੀਂ ਪੈਸਾ ਖਤ ਹੈ ਨਾ ਹੋਰ ਆ ਜਾਏਗਾ ਪਰ ਜੇ ਇਸ ਸਿਧਾਂਤ ਨੂੰ ਡੈਮੰਡ ਕਰਨ ਲੱਗ ਗਏ ਤੇ ਸਿਧਾਂਤ ਦਾ ਜਿਹੜਾ ਨੁਕਸਾਨਿਆ ਜਾਣਾ ਜਿਹੜਾ ਹੈ ਇਹ ਸਾਡੇ ਲਈ ਬਹੁਤ ਘਾਤਕ ਹੋ ਬਹੁਤ ਘਾਤਕ ਇਹਦਾ ਸੰਸਾਰ ਇੱਥੇ ਜੇ ਧਰਮ ਦੇ ਨਾਂ ਦੇ ਉੱਤੇ ਖਾਨ ਵਾਲੇ ਬਹੁਤ ਹੈ ਤੇ ਧਰਮ ਲਈ ਆਪਣੇ ਆਪ ਉਹ ਉਜਾੜਨ ਵਾਲੇ ਵੀ ਬੈਠੇ ਆ ਆਪਣੇ ਆਪ ਨੂੰ ਧਰਮ ਲਈ ਕੁਰਬਾਨ ਕਰਨ ਵਾਲੇ ਵੀ ਇੱਥੇ ਬੈਠੇ ਆ। ਫੇਰ ਹੀ ਸੰਸਾਰ ਚੱਲ ਰਿਹਾ। ਫੇਰ ਹੀ ਦੁਨੀਆ ਚੱਲ ਰਹੀ। ਹਮਾਰ ਮੀਡੀਆ ਵਾਲੇ ਪ੍ਰਸ਼ਨ ਕਰ ਰਹੇ ਸੀ ਜੀ ਫਲਾਣੇ ਨੇ ਤੁਹਾਡੇ ਬਾਰੇ ਆਹ ਕਹਿਤਾ ਫਲਾਣੇ ਨੇ ਤੁਹਾਡੇ ਬਾਰੇ ਇਹ ਕਹਿਤਾ ਮੈਂ ਇਹੋ ਗੱਲ ਕਹੀ ਆ। ਕਿ ਮੈਂ ਹਰ ਕੋਈ ਜਵਾਬ ਨਹੀਂ ਦੇਣਾ। ਕਿਉਂਕਿ ਜਦੋਂ ਬੰਦਾ ਤੁਹਾਡੀ ਉਮੀਦ ਤੋਂ ਬਹੁਤ ਜ਼ਿਆਦਾ ਥੱਲੇ ਚਲਾ ਜਾਏ। ਫਿਰ ਤੁਹਾਨੂੰ ਚੁੱਪ ਕਰ ਜਾਣਾ ਚਾਹੀਦਾ ਕਿਉਂਕਿ ਤੁਸੀਂ ਉਹਨਾਂ ਥੱਲੇ ਨਹੀਂ ਜਾ ਸਕਦੇ ਤੇ ਜੇ ਜਾ ਸਕਦੇ ਹੋ ਤੇ ਫਿਰ ਦੇਈ ਜਾਓ ਜਵਾਬ ਫਿਰ ਜਾਈ ਜਾਓ ਜਦੋਂ ਤੁਹਾਡੀ ਉਮੀਦ ਤੋਂ ਵੀ ਇਹ ਇੱਥੋਂ ਤੱਕ ਡਿੱਗ ਸਕਦੇ ਨੇ ਬਸ ਇਦੋਂ ਥੱਲੇ ਨਹੀਂ ਡਿੱਗਣਗੇ ਫਿਰ ਵੀ ਯਾਰ ਦਸਤਾਰਾਂ ਸਜਾਉਂਦੇ ਆ ਮੂੰਹ ਤੇ ਦਾੜ੍ਹੀਆਂ ਇਦੋਂ ਥੱਲੇ ਨਹੀਂ ਜਾ ਸਕਦੇ ਪਰ ਜੇ ਤੁਹਾਡੀ ਉਮੀਦ ਤੋਂ 100 ਗੁਣਾ ਥੱਲੇ ਚਲੇ ਜਾਣ ਫਿਰ ਤੁਹਾਨੂੰ ਚੁੱਪ ਕਰ ਜਾਣਾ ਚਾਹੀਦਾ ਹੈ ਸ਼ਾਂਤ ਹੋ ਜਾਣਾ ਚਾਹੀਦਾ ਤੇ ਜਾਂਦਰ ਤਿਆਰੀ ਕਰ ਲਓ ਬਠੀਕ ਆ ਕਮਰ ਕਾਸਾ ਕਰ ਲੋ ਵੀ ਉਤਰਾਂ ਦੇ ਚੱਕੜ ਚ ਇਹਨਾਂ ਦੇ ਬਰਾਬਰ ਕੋਈ ਸਾਡੇ ਤੋਂ ਤਾਂ ਨਹੀਂ ਉਤਰਿਆ ਜਾਣਾ ਇਹਨਾਂ ਦੇ ਬਰਾਬਰ ਮੇਰੇ ਤੋਂ ਤਾਂ ਨਹੀਂ ਉਤਰਿਆ ਜਾਣਾ ਹੋ ਕੀ ਰਿਆ ਮੈਂ ਬੋਲਦਾ ਹੂੰ ਬੋਲਦੇ ਐ ਸਿੱਖ ਵਿਰੋਧੀ ਜਿਹੜੇ ਐ ਤਮਾਸ਼ਾ ਦੇਖਣਾ ਅਸੀਂ ਤਾਂ ਨਹੀਂ ਕੌਮ ਨੂੰ ਤਮਾਸ਼ਾ ਦਿਖਾਉਣਾ ਜਿਵੇਂ ਸਿਆਣੇ ਨੇ ਤੇ ਕੱਟੂ-ਕੱਟ ਅਸੀਂ ਸਿਆਣੇ ਬਣ ਇਸ ਕਰਕੇ ਮੈਂ ਉਹਨਾਂ ਦੀਆਂ ਕਈਆਂ ਗੱਲਾਂ ਦਾ ਹੁਣ ਕੋਈ ਜਵਾਬ ਨਹੀਂ ਦਿੰਦਾ ਛਟਲਣ ਚ ਕੱਢੇ ਕਹ ਬਣ ਜਿੰਨਾ ਥੱਲੇ ਡਿੱਗਦਾ ਅਸੀਂ ਉਸੇ ਦੰਤਾਂ ਦੀ ਗੱਲ ਕਰਨੀ ਹੈ ਮਰਿਆਦਾ ਦੀ ਗੱਲ ਕਰਨੀ ਹੈ ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਰਨਾ ਕੀ ਹੈ ਕਿਹੜਾ ਅਜੰਡਾ ਲੈ ਕੇ ਚੱਲਣਾ ਹੈ ਤੁਹਾਡੀ ਸਮਝੋਦੀ ਦੇ ਨਾਲ ਅਸੀਂ ਇਹਦੀ ਗੱਲ ਕਰਦੇ ਹਾਂ ਤੁਹਾਡੇ ਦਿਲਾਚ ਕੀ ਹੈ ਤੁਸੀਂ ਕੀ ਚਾਹੁੰਦੇ ਹੋ ਭਵਿੱਖ ਦੇ ਵਿੱਚ ਅਸੀਂ ਉਹਨੂੰ ਲੈ ਕੇ ਚੱਲਣਾ ਜਿਹੜੇ ਸਾਡੀਆਂ ਸਾਡੀ ਕੌਮ ਨੂੰ ਬਲੰਗੀਆਂ ਦੇ ਉੱਤੇ ਲੈ ਕੇ ਜਾ ਸਕੇ ਜਿਹੜੇ ਸਾਡੀ ਸੰਸਥਾਵਾਂ ਦੇ ਮਿਆਰ ਨੂੰ ਜਿਹੜਾ ਹੈ ਉਹ ਫੇਰ ਬਹਾਲ ਕਰ ਸਕੇ ਹਰ ਬਹਾਲ ਕਰ ਸਕੇ ਅਸੀਂ ਉਸ ਪਾਸੇ ਵੱਲ ਵਧਣਾ ਔਰ ਇਹਦੇ ਲਈ ਨੌਜਵਾਨਾਂ ਦਾ ਜਿਹੜਾ ਸਾਥ ਇਹ ਬਹੁਤ ਜ਼ਰੂਰੀ ਹੈ ਸਾਡੇ ਇਹ ਸਾਥ ਮਿਲੇਗਾ ਤੇ ਅਸੀਂ ਕਰਾਂਗੇ ਤਾਂ ਅਸੀਂ ਚੁੱਪ ਕਰਕੇ ਬਹਿ ਜਾਾਂਗੇ ਭਾਈ ਠੀਕ ਹੈ ਜਿਵੇਂ ਚੱਲਦਾ ਚੱਲੀ ਜਾਣ ਪਰ ਸਾਡੀ ਖਮੋਸ਼ੀ ਸਾਨੂੰ ਬਰਬਾਦ ਕਰ ਦੇ ਸਾਡੀਆਂ ਸੰਸਥਾਵਾਂ ਨੂੰ ਬਰਬਾਦ ਕਰ ਦੇ ਇਸ ਕਰਕੇ ਉઠੋ ਤੇ ਉੱਠ ਕੇ ਕਾਫਲੇ ਬਣ ਕੇ ਤਰੋ ਜਿਵੇਂ ਸਰਦਾਰ ਮੇਜਰ ਸਿੰਘ ਜੀ ਨੇ ਕਿਹਾ ਕਿ ਅਸੀਂ ਪਿੰਡ ਪਿੰਡ ਜਾਵਾਂਗੇ ਬਿਲਕੁਲ ਜਾਵਾਂਗੇ ਪਿੰਡ ਪਿੰਡ ਬਿਲਕੁਲ ਪਿੰਡ ਪਿੰਡ ਜਾਵਾਂਗੇ ਥੋੜੀ ਦੱਸੋ ਕਿ ਕੌਮਾਂ ਦੇ ਸਿਧਾਂਤ ਕੌਮਾਂ ਲਈ ਕਿੰਨੇ ਜ਼ਰੂਰੀ ਹੁੰਦੇ ਆ ਔਰ ਗੈਰ ਸਿਧਾਂਤਕ ਸਮਾਜ ਕਦੇ ਸੰਸਾਰ ਦੇ ਵਿੱਚ ਅਣਖ ਦੇ ਨਾਲ ਜਿਉ ਨਹੀਂ ਸਕਦਾ ਅੱਜ ਸਾਡੇ ਸਿਧਾਂਤਾਂ ਤੇ ਹਮਲਾ ਹੈ ਸਾਡੀਆਂ ਕੰਪਰਾਂਵਾਂ ਤੇ ਹਮਲਾ ਹੈ ਮੈਂ ਕੱਲ ਪਰਸੋ ਵੀ ਪਾਈ ਗੁਰਦਾਸ ਜੀ ਦੀ ਇੱਕ ਪੰਗਤੀ ਪੜ੍ਹੀ ਸੀ ਜਿਹਦੇ ਵਿੱਚ ਉਹਨਾਂ ਨੇ ਕਿਹਾ ਜੇ ਘਰ ਭੰਨਾ ਹੈ ਬਾਹਰੋਂ ਕੌਣ ਰੱਖਣ ਹਰ ਤੇ ਪਰੇਦਾਰੀ ਘਰ ਨੂੰ ਭੰਨਣ ਤੇ ਆ ਜੇ ਫਿਰ ਘਰ ਨੂੰ ਕੌਣ ਬਚਾ ਸਕਦਾ ਜੇ ਘਰ ਦਾ ਮੈਂਬਰ ਹੀ ਘਰ ਚ ਚੋਰੀ ਕਰਨ ਲੱਗ ਦੇ ਬਰਕਤ ਪੈ ਸਕਦੀ ਜੇ ਘਰ ਦਾ ਮੈਂਬਰ ਘਰ ਚੋਂ ਪੈਸੇ ਚੋਰੀ ਕਰਨ ਲੱਗ ਜਾਈ। ਜੇ ਘਰ ਦਾ ਮੈਂਬਰ ਜਿਹੜਾ ਹੈ ਉਹ ਖੁਦ ਜਿਹੜਾ ਹੈ ਘਰ ਦੀਆਂ ਕੰਨਾਂ ਦੇ ਵਿੱਚ ਸਰਾਤ ਕਰਨ ਲੱਗ ਜੇ, ਮੋਰੀਆਂ ਕਰਨ ਲੱਗ ਦੇ। ਘਰ ਵੱਤ ਸਕਦਾ? ਬਿਲਕੁਕੁਲ ਹੀ ਨਹੀਂ ਵੱਤ ਸਕਦਾ। ਅੱਜ ਉਹ ਪੋਜੀਸ਼ਨ ਹੋਈ ਪਈ ਹੈ। ਔਰ ਜਿਹੜੇ ਮੋਰੀਆਂ ਕਰ ਰਹੇ ਐ ਜਿਹੜੇ ਮੋਰੀਆਂ ਕਰ ਰਹੇ ਐ ਇਹਨਾਂ ਨੂੰ ਸਮਝਣ ਦੀ ਹੈ ਸਿਧਾਂਤਾਂ ਦੀ, ਇਹਨਾਂ ਨੂੰ ਸਮਝਣੀਆਂ ਪਰੰਪਰਾਵਾਂ ਦੀ। ਔਰੇ ਦਾਖਲ ਕਰ ਲਈ ਗਏ ਨੇ ਘਰ ਦੇ ਅੰਦਰ ਇਹਨਾਂ ਨੂੰ ਪਰਿਵਾਰਕ ਮੈਂਬਰ ਬਣਾ ਲਿਆ ਗਿਆ। ਇਸ ਕਰਕੇ ਮੰਨ ਲਿਆ ਗਿਆ ਕਿਸੇ ਨੂੰ ਪੈਸੇ ਕਰਕੇ ਮੰਨ ਲਿਆ ਗਿਆ। ਕਿਸੇ ਨੂੰ ਖਾਸੇ ਕਰਕੇ ਮੰਨ ਲਿਆ ਗਿਆ। ਔਰ ਮੈਂਬਰ ਮੰਨ ਕੇ ਇਹਨਾਂ ਨੂੰ ਘਰ ਦੇ ਵਿੱਚ ਵਾੜ ਲਿਆ ਗਿਆ। ਇਹ ਤਾਂ ਸਾਡੇ ਮੈਂਬਰ ਹੈ। ਕਿ ਉਹਨਾਂ ਨੂੰ ਘਰ ਦੀ ਅਹਿਮੀਅਤ ਦਾ ਪਤਾ ਹੀ ਨਹੀਂ ਸੀ। ਇਸ ਕਰਕੇ ਸਾਧ ਸੰਗਤ ਜੀ ਖਾਸ ਤੌਰ ਤੇ ਨੌਜਵਾਨ ਵੀਰੋ ਉਠਿਏ ਕਾਫਲੇ ਬਣ ਕੇ ਤੁਰਿਏ ਜਿੱਥੇ-ਜਿੱਥੇ ਤੁਹਾਡਾ ਦਾਇਰਾ ਹੈ। ਉਸ ਉਸ ਦਾਇਰੇ ਦੇ ਵਿੱਚ ਤੁਸੀਂ ਆਪਣਾ ਪ੍ਰਚਾਰ ਜਿਹੜਾ ਹੈ ਉਹ ਆਰੰਭ ਕਰ ਦਿਓ ਮੈਨੂੰ ਲੱਗਦਾ ਕਿ ਜਿੰਨੇ ਨੌਜਵਾਨ ਬੈਠੇ ਆ ਸਾਰੇ ਹੀ ਸੋਸ਼ਲ ਮੀਡੀਆ ਦੇ ਪਲੇਟਫਾਰਮ ਨਾਲ ਜਿਹੜੇ ਜੁੜੇ ਆ ਕਿਉਂਕਿ ਹਰ ਇੱਕ ਦੇ ਹੱਥ ਦੇ ਵਿੱਚ ਮੋਬਾਈਲ ਹੈ ਬਹੁਤਾਂ ਨੂੰ ਸਿਰਫ ਅੱਧਾ ਘੰਟਾ ਆਪਣੇ ਮੋਬਾਈਲ ਦੇ ਉੱਤੇ ਤੁਸੀਂ ਵਕਤ ਦੇਣਾ ਸ਼ੁਰੂ ਕਰ ਦਿਓ ਤੁਸੀਂ ਸਮਾਂ ਦੇਣਾ ਸ਼ੁਰੂ ਕਰ ਦਿਓ ਅਸੀਂ ਵੀ ਅਸੀਂ 5-5 6-6 ਘੰਟੇ ਸਮਾਂ ਦਿੰਨੇ ਆ 7-7 ਘੰਟੇ ਸਮਾਂ ਦਿੰਨੇ ਆ ਪਰ ਕੌਮ ਲਈ ਪੰਥ ਲਈ ਪੰਥਕ ਸੰਸਥਾਵਾਂ ਲਈ ਆਪਣੇ ਆਪਣੇ ਮੋਬਾਈਲਾਂ ਲੋਕੇ ਸਿਰਫ ਅੱਧਾ ਘੰਟਾ ਜਿਹੜਾ ਹੈ ਉਹ ਦੇਣਾ ਸ਼ੁਰੂ ਕਰ ਦਿਓ ਤੇ ਜਿਹੜਾ ਇਹਨਾਂ ਦਾ ਝੂਠਾ ਜਿਹਾ ਆਈਟੀ ਵਾਲਾ ਬਣਾਇਆ ਨਾ 30-30 ਬੰਦਿਆਂ ਦਾ ਅਸੀਂ ਹਵਾ ਦੇ ਵਿੱਚ ਜਿਵੇਂ ਤੜਕੇ ਉੜਦੇ ਆ ਉਹ ਐੜ ਆ ਦਿਆਂਗੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਬਸ ਇੰਨੀ ਕੁ ਬੇਨਤੀ ਹੈ ਨੌਜਵਾਨਾਂ ਨੂੰ ਸਿਰਫ ਅੱਧਾ ਘੰਟਾ ਆਪਣੇ ਮੋਬਾਈਲ ਦੇ ਉੱਤੇ ਕੌਮ ਲਈ ਪੰਥ ਲਈ ਔਰ ਸਿਧਾਂਤਾਂ ਲਈ ਮਰਿਆਦਾ ਲਈ ਇਹ ਕੱਢੋ